ਦਿਵਾਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਬਰਨਾਲਾ ਸ਼ਹਿਰ ਵਿੱਚ ਕੈਨਮ ਕਨਸਲਟੈਂਟਸ ਵੱਲੋਂ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਅਧੀਨ ਬੱਚਿਆਂ ਨੂੰ ਮੁਫ਼ਤ ਦਰੱਖ਼ਤ ਵੰਡੇ ਗਏ ਅਤੇ ਇੱਕ ਵਾਅਦਾ ਲਿਆ ਗਿਆ ਕਿ ਇੱਕ ਦਿਵਾਲੀ ਘੱਟੋ-ਘੱਟ ਇੱਕ ਦਰੱਖ਼ਤ ਹੋਰ ਲਗਾਇਆ ਜਾਵੇ। ਇਸ ਮੁਹਿੰਮ ਦੀ ਸ਼ਲਾਘਾ ਕਰਦੇ ਹੋਏ ਹਸਨ ਸ਼ਰਮਾ ਓ.ਐਸ.ਡੀ. ਮੀਤ ਹੇਅਰ ਨੇ ਕਿਹਾ ਕਿ ਦਰੱਖ਼ਤ ਜਿੱਥੇ ਪ੍ਰਕਿਰਤੀ ਨੂੰ ਸਾਫ਼ ਰੱਖਦੇ ਹਨ, ਉੱਥੇ ਹੀ ਸਰੀਰ ਨੂੰ ਤੰਦਰੁਸਤ ਰੱਖਣ ਦਾ ਵੀ ਸਾਧਨ ਹਨ। ਉਨ੍ਹਾਂ ਨੇ ਕੈਨਮ ਕਨਸਲਟੈਂਟਸ ਬਰਨਾਲਾ ਦੇ ਮੈਨੇਜਰ ਹਿਤੇਸ਼ ਵਤਿਸ਼ ਨੂੰ ਇਸ ਮੁਹਿੰਮ ਦੇ ਮੋਢੀ ਬਣਨ ‘ਤੇ ਮੁਬਾਰਕਬਾਦ ਵੀ ਦਿੱਤੀ। ਬਰਨਾਲਾ ਦੇ ਡਿਪਟੀ ਕਮਿਸ਼ਨਰ ਨੇ ਵੀ ਇਸ ਮੁਹਿੰਮ ਦੀ ਸ਼ਲਾਘਾ ਕਰਦੇ ਹੋਏ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਦਿਵਾਲੀ ਨੂੰ “ਗ੍ਰੀਨ ਦਿਵਾਲੀ” ਵਜੋਂ ਮਨਾਇਆ ਜਾਵੇ। ਮਾਨਯੋਗ ਡੀ.ਐਸ.ਪੀ. ਬਰਨਾਲਾ ਨੇ ਕੈਨਮ ਕਨਸਲਟੈਂਟਸ ਵੱਲੋਂ ਚਲਾਈ ਗਈ ਇਸ ਕੋਸ਼ਿਸ਼ ਦੀ ਪ੍ਰਸ਼ੰਸਾ ਕਰਦਿਆਂ ਲੋਕਾਂ ਨੂੰ ਵੱਧ ਤੋਂ ਵੱਧ ਦਰੱਖ਼ਤ ਲਗਾਉਣ ਦੀ ਅਪੀਲ ਕੀਤੀ। ਇਸ ਤੋਂ ਇਲਾਵਾ ਮੈਡਮ ਏ.ਡੀ.ਸੀ. ਬਰਨਾਲਾ, ਬਰਨਾਲਾ ਜ਼ਿਲ੍ਹਾ ਦੇ ਐਮ.ਐਲ.ਏ. ਕੁਲਵਿੰਦਰ ਸਿੰਘ ਕਾਲਾ ਢਿੱਲੋਂ, ਬੀਜੇਪੀ ਜ਼ਿਲ੍ਹਾ ਪ੍ਰਧਾਨ ਯਾਦਵਿੰਦਰ ਸ਼ੰਟੀ ਅਤੇ ਸ਼ਹਿਰ ਦੇ ਹੋਰ ਵੱਖ-ਵੱਖ ਪ੍ਰਮੁੱਖ ਲੋਕਾਂ ਨੇ ਵੀ ਅੱਗੇ ਆ ਕੇ ਇਸ ਮੁਹਿੰਮ ਲੜੀ ਨੂੰ ਜਾਰੀ ਰੱਖਣ ਦਾ ਆਹਵਾਨ ਕੀਤਾ। ਇਸ ਮੁਹਿੰਮ ਅਧੀਨ ਕੈਨਮਨ ਕਨਸਲਟੈਂਟਸ ਬਰਨਾਲਾ ਆਪਣੇ ਦਫ਼ਤਰ 16 ਏਕੜ 'ਚ ਬੱਚਿਆਂ ਨੂੰ ਮੁਫ਼ਤ ਪੌਦੇ ਵੰਡ ਰਹੇ ਹਨ ਅਤੇ ਜੋ ਵੀ ਬੱਚਾ ਉਸ ਪੌਦੇ ਦੀ ਸੰਭਾਲ ਕਰੇਗਾ, ਉਸ ਨੂੰ ਫ੍ਰੀ ਆਈਲੈਟਸ, ਪੀਟੀਸੀ ਕਲਾਸਾਂ 7 ਦਿਨਾਂ ਲਈ, ਸਕਾਲਰਸ਼ਿਪ ਅਤੇ ਹੋਰ ਵੱਖ-ਵੱਖ ਆਫਰ ਦਿੱਤੇ ਜਾਣਗੇ। ਆਓ ਇਸ ਦਿਵਾਲੀ ਨੂੰ ਇੱਕ ਗ੍ਰੀਨ ਦਿਵਾਲੀ ਬਣਾਈਏ ਅਤੇ ਪ੍ਰਕਿਰਤੀ ਪ੍ਰਤੀ ਆਪਣਾ ਫਰਜ਼ ਨਿਭਾਈਏ।
ਸਤਿ ਸ਼੍ਰੀ ਅਕਾਲ ਬਰਨਾਲਾ ਨਿਵਾਸੀਓ। ਸਾਥੀਓ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਹੁਤ ਜਲਦੀ ਦੀਵਾਲੀ ਆ ਰਹੀ ਆ ਤੇ ਮੈਂ ਸਾਰੇ ਬਰਨਾਲਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਵਾਰ ਦੀ ਦੀਵਾਲੀ ਅਸੀਂ ਵੱਧ ਤੋਂ ਵੱਧ ਇਹਨੂੰ ਬਤੌਰ ਗ੍ਰੀਨ ਦੀਵਾਲੀ ਮਨਾਈਏ ਤੇ ਵੱਧ ਤੋਂ ਵੱਧ ਪੌਦੇ ਲਗਾਈਏ ਤੇ ਪਟਾਕਿਆਂ ਦੀ ਵਰਤੋਂ ਘਟਾਈਏ। ਇਸੇ ਲੜੀ ਤਹਿਤ ਕੈਨਮ ਕੰਸਲਟੈਂਟ ਗਰੁੱਪਸ ਨੇ, ਜੋ 16 ਏਕੜ ਬਰਨਾਲਾ ਵਿਖੇ ਇਹਨਾਂ ਦਾ ਦਫ਼ਤਰ ਆ, ਇਹਨਾਂ ਵੱਲੋਂ ਸਾਡਾ ਭਰਾ ਵਾਤਿਸ਼ ਹੈਗਾ, ਇਹਨਾਂ ਵੱਲੋਂ ਇੱਕ ਮੁਹਿੰਮ ਤਿਆਰ ਕੀਤੀ ਗਈ ਆ, ਮੁਹਿੰਮ ਚਲਾਈ ਜਾ ਰਹੀ ਆ, ਜਿਸ ਤਹਿਤ ਕੋਈ ਵੀ ਸਟੂਡੈਂਟ ਆ ਜੋ ਉਹ ਇਹਨਾਂ ਦੇ ਆਫਿਸ ਦੇ ਵਿੱਚੋਂ ਪੌਦੇ ਜਾਂ ਬੂਟੇ ਪ੍ਰਾਪਤ ਕਰ ਸਕਦਾ ਗਾ ਤੇ 25 ਦਿਨਾਂ ਬਾਅਦ ਜੇ ਉਹਦੀ ਉਹ ਸੈਲਫੀ ਜਾਂ ਉਹਦੀ ਫੋਟੋ ਖਿੱਚ ਕੇ ਭੇਜੂਗਾ ਉਹ ਬੂਟੇ ਨਾਲ ਕਿ ਉਹਨੂੰ ਪਾਲ ਪੋਸ਼ ਰਿਹਾ ਗਾ, ਤਾਂ ਉਸ ਨੂੰ ਸਪੈਸ਼ਲ ਆਫਰਸ ਇਹਨਾਂ ਵੱਲੋਂ ਕੋਰਸਿਸ ਦੇ ਉੱਤੇ ਜਾਂ ਹੋਰ ਵੱਖ-ਵੱਖ ਕੂਪਨ ਦਿੱਤੇ ਜਾਣਗੇ। ਤੇ ਮੈਂ ਕੈਨਮ ਗਰੁੱਪ ਬਰਨਾਲਾ ਨੂੰ ਬਹੁਤ ਮੁਬਾਰਕਬਾਦ ਦਿੰਦਾ ਇਸ ਐਫਰਟ ਦੇ ਲਈ।
Happy Diwali, everyone.
Yes, ma'am, now.
I promise to plant a tree this Diwali and make it a green Diwali. Very happy Diwali to everyone.
ਸਭ ਤੋਂ ਪਹਿਲਾਂ ਦਿਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਕੋਲ ਇੱਕ ਕੈਨਮ ਸਟੱਡੀ ਕੰਸਲਟੇਸ਼ਨ ਵਾਲੇ ਨੇ, ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਉਹ ਕਹਿ ਰਹੇ ਨੇ ਵੀ ਸਾਰੇ ਦਿਵਾਲੀ ਦੇ ਮੌਕੇ ਤੇ ਵੱਧ ਤੋਂ ਵੱਧ ਪੌਦੇ ਲਗਾਓ। ਪੌਦੇ ਲਗਾਉਣੇ ਨਹੀਂ ਇਕੱਲੇ, ਉਹਨਾਂ ਦੀ ਸਾਫ਼ ਸੰਭਾਲ ਵੀ ਆਪਾਂ ਨੇ ਕਰਨੀ ਹੈਗੀ। ਇਹਦੇ ਨਾਲ ਹੀ ਇੱਕ ਇਹਨਾਂ ਨੇ ਹੋਰ ਐਡ ਔਨ ਕੀਤਾ ਕਿ ਹਰ ਇੱਕ ਬੱਚੇ ਨੇ ਆਪਣੀ ਫੋਟੋਗ੍ਰਾਫ ਵਿਦ ਪਲਾਂਟਸ ਸ਼ੇਅਰ ਕਰਨੀ ਹੈ ਇਹਨਾਂ ਨੂੰ, ਔਰ 25 ਦਿਨ ਦੇ ਬਾਅਦ ਇਹ ਡਰਾਅ ਕੱਢਣਗੇ ਤੇ ਜਿਹੜੇ ਵੀ ਬੱਚੇ ਦੀ ਉਹ ਡਰਾਅ ਦੇ ਵਿੱਚ ਕਿਸਮਤ ਨਿਕਲਦੀ ਹੈ, ਤਾਂ ਫਿਰ ਉਸ ਨੂੰ ਇਹ ਆਈਲੈਟਸ ਕਲਾਸਿਸ ਵਗੈਰਾ ਸਾਰਾ ਕੁਝ ਉਹ ਫ੍ਰੀ ਦੇਣਗੇ। ਸੋ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੈਨਮ ਕੰਸਲਟੈਂਟਸ ਬਰਨਾਲਾ ਵੱਲੋਂ ਇਸ ਵਾਰ ਦਿਵਾਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਗ੍ਰੀਨ ਦਿਵਾਲੀ ਦਾ ਇਨੀਸ਼ੀਏਟਿਵ ਜਿਹੜਾ ਲਿਆ ਗਿਆ, ਜਿਹਦੇ ਵਿੱਚ ਇਹਨਾਂ ਵੱਲੋਂ ਫ੍ਰੀ ਜਿਹੜੇ ਬੂਟੇ ਡਿਸਟ੍ਰੀਬਿਊਟ ਕੀਤੇ ਜਾ ਰਹੇ ਨੇ, ਖਾਸ ਕਰ ਸਟੂਡੈਂਟਸ ਨੂੰ। ਜੇ ਕੋਈ ਵੀ ਸਟੂਡੈਂਟ ਇਹਨਾਂ ਦੇ ਜਿਹੜਾ 16 ਏਕੜ ਦਫ਼ਤਰ ਹੈ, ਉੱਥੋਂ ਫ੍ਰੀ ਜਿਹੜਾ ਪੌਦੇ ਲਿਜਾ ਸਕਦਾ ਤੇ ਉਹਨੂੰ ਪੌਦੇ ਨੂੰ ਲਗਾ ਕੇ, ਪਾਲ ਪੋਸ ਕੇ 25 ਦਿਨ ਦੇ ਬਾਅਦ ਇਹਨਾਂ ਨੇ ਇਨੀਸ਼ੀਏਟਿਵ ਲਿਆ ਹੈਗਾ ਕੈਨਮ ਕੰਸਲਟੈਂਟਸ ਨੇ, ਜੇਕਰ ਇਹਨਾਂ ਨੂੰ ਤੁਸੀਂ ਉਹ ਫੋਟੋ ਬੂਟੇ ਦੇ ਨਾਲ ਭੇਜਦੇ ਹੋ ਤਾਂ ਇਹ ਆਪਣੇ ਕੋਰਸਿਸ ਦੇ ਵਿੱਚ ਫ੍ਰੀ ਤੁਹਾਨੂੰ ਜਿਹੜੀਆਂ ਉਹਦੇ ਚ ਡਿਸਕਾਊਂਟਸ, ਆਫਰਸ ਤੇ ਨਾਲ Amazon ਦੇ ਵਾਊਚਰਸ ਵਗੈਰਾ ਹੋਰ ਵੀ ਜਿਹੜੀਆਂ ਇਹ ਛੋਟਾਂ ਦੇਣਗੇ। ਤੇ ਇਹ ਬਹੁਤ ਹੀ ਚੰਗੀ ਮੁਹਿੰਮ ਇਹਨਾਂ ਨੇ ਇਸ ਵਾਰ ਸ਼ੁਰੂ ਕੀਤੀ ਹੈ ਦਿਵਾਲੀ ਦੇ ਮੌਕੇ ਤੇ ਵਾਤਾਵਰਣ ਨੂੰ ਖਿਆਲ 'ਚ ਰੱਖਦੇ ਹੋਏ ਗ੍ਰੀਨ ਦਿਵਾਲੀ ਮਨਾਉਣ ਦੀ ਤੇ ਜਿਹੜਾ ਸਾਡਾ ਗ੍ਰੀਨ ਕਵਰ ਹੈ ਉਹਨੂੰ ਵਧਾਉਣ ਦੀ, ਪੌਦਿਆਂ ਨੂੰ ਵਧਾਉਣ ਦੀ। ਮੈਂ ਇਹਨਾਂ ਦੀ ਇਸ ਮੁਹਿੰਮ ਦੀ ਸ਼ਲਾਘਾ ਕਰਦਾ ਤੇ ਸਾਰੇ ਬਰਨਾਲਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹਨਾਂ ਦੀ ਇਸ ਮੁਹਿੰਮ ਦਾ ਲਾਹਾ ਲੈਣ ਤੇ ਪੌਦੇ ਇਹਨਾਂ ਤੋਂ ਲੈ ਕੇ ਪਲਾਂਟ ਕਰਨ।
ਮੇਰਾ ਨਾਮ ਡਾਕਟਰ ਮਨਦੀਪ ਸ਼ਰਮਾ ਤੇ ਜੋ ਕੈਨਮ ਨੇ ਆਪਣਾ ਇਹ ਇੱਕ ਸ਼ੁਰੂ ਕੀਤਾ ਹੈ, ਉਹ ਬਹੁਤ ਵਧੀਆ ਚੀਜ਼ ਹੈ ਵੀ "I promise to plant a tree this Diwali." ਇਹਦੇ ਨਾਲ ਇੱਕ ਤਾਂ ਆਪਣੇ ਜੋ ਇਨਵਾਇਰਨਮੈਂਟ ਹੈ, ਉਹਨੂੰ ਬਹੁਤ ਵਧੀਆ ਫਰਕ ਪਊਗਾ। ਸੈਕੰਡਲੀ, ਜੇ ਆਪਾਂ ਨੂੰ ਇਸ ਚੀਜ਼ ਦੀ ਬਹੁਤ ਜ਼ਰੂਰਤ ਹੈ ਵੀ ਆਪਣੇ ਜਗ੍ਹਾ ਦੇ ਆਪਣੇ ਆਲੇ ਦੁਆਲੇ ਵੱਧ ਤੋਂ ਵੱਧ ਪੇੜ ਹੋਣ, ਤਾਂ ਕਿ ਆਪਾਂ ਆਪਣੇ ਇਨਵਾਇਰਨਮੈਂਟ ਨੂੰ ਤੇ ਆਪਾਂ ਆਉਣ ਵਾਲੀ ਆਪਣੀਆਂ ਜਨਰੇਸ਼ਨਸ ਨੂੰ ਵਧੀਆ ਗਿਫਟ ਦੇ ਕੇ ਜਾਈਏ। So I am very happy for Canam to take this initiative.
ਮੈਂ ਸੰਜੀਵ ਕੁਮਾਰ ਹਰੀਓਮ। ਅੱਜ ਕੈਨਮ ਬਰਨਾਲਾ ਵੱਲੋਂ ਜਿਹੜਾ ਗ੍ਰੀਨ ਦਿਵਾਲੀ ਮਨਾਉਣ ਦਾ ਇਹ ਇੱਕ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਇਹਨਾਂ ਸਾਰਿਆਂ ਨੇ ਰਲ ਕੇ ਦਿਵਾਲੀ ਵੇਲੇ ਦਰਖਤ ਲਾਉਣ ਦਾ ਇੱਕ ਫੈਸਲਾ ਕੀਤਾ ਹੈ। ਵੈਸੇ ਵੀ ਦਰਖਤ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮ ਰੋਲ ਆ, ਪਰ ਜਿਹੜਾ ਅੱਜ ਇੱਕ ਦੀਵਾਲੀ ਦੇ ਮੌਕੇ ਤੇ ਜਿਹੜਾ ਇਹ ਕੈਨਮ ਬਰਨਾਲਾ ਵੱਲੋਂ ਉਪਰਾਲਾ ਕੀਤਾ ਗਿਆ ਹੈ, ਇਹ ਸਾਡੇ ਆਉਣ ਲਈ ਵਾਲੇ ਭਵਿੱਖ ਦੇ ਲਈ ਵੀ ਚੰਗਾ ਹੈ। ਪਲੱਸ ਇਹਨਾਂ ਦੀ ਮੈਨੂੰ ਇੱਕ ਗੱਲ ਬਹੁਤ ਚੰਗੀ ਲੱਗੀ ਵਤ ਜੀ, ਜਿਨ੍ਹਾਂ ਨੇ ਇਹ ਸਟਾਰਟ ਕੀਤਾ ਹੈ, ਮੈਨੂੰ ਇਹਨਾਂ ਦੀ ਇੱਕ ਗੱਲ ਬਹੁਤ ਚੰਗੀ ਲੱਗੀ ਕਿ ਜੋ ਬੱਚੇ ਜਾਂ ਜੋ ਵੀ ਪਰਿਵਾਰ ਇਹ ਦਰਖਤ ਲਾਉਣਗੇ, ਉਹਨਾਂ ਦੀ ਸੰਭਾਲ ਕਰਨਗੇ, ਉਹਨਾਂ ਦੀ ਫੋਟੋ ਖਿੱਚ ਕੇ ਇਹਨਾਂ ਨੂੰ ਭੇਜਣਗੇ, ਇਹਨਾਂ ਵੱਲੋਂ ਉਹਨਾਂ ਨੂੰ ਸਪੈਸ਼ਲ ਆਫਰ ਦਿੱਤੀਆਂ ਨੇ। ਜੋ ਇਹਨਾਂ ਦਾ ਇੰਸਟੀਚਿਊਟ ਹੈ, ਉਹਨਾਂ ਵੱਲੋਂ ਉਹਨਾਂ ਨੂੰ ਚਾਹੇ ਫ੍ਰੀ ਕਲਾਸਾਂ ਹੋਣ, ਚਾਹੇ ਫ੍ਰੀ ਕੋਈ ਡਿਵੈਲਪਮੈਂਟ ਨੌਲੇਜ ਹੋਵੇ, ਇਸ ਤਰੀਕੇ ਦੀ ਬਹੁਤ ਜ਼ਿਆਦਾ ਉਹਨਾਂ ਵੱਲੋਂ, ਇਹਨਾਂ ਵੱਲੋਂ ਸਹਾਇਤਾ ਕੀਤੀ ਜਾਣੀ ਹੈ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ, ਮੈਂ ਬਹੁਤ ਖੁਸ਼ ਹਾਂ ਇਸ ਇਹਨਾਂ ਦੇ ਉਪਰਾਲੇ ਨੂੰ ਲੈ ਕੇ ਔਰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਹਨਾਂ ਦੇ ਇਸ ਉਪਰਾਲੇ ਲਈ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਔਰ ਵੱਡੇ ਪੱਧਰ ਤੇ ਅਸੀਂ ਬੂਟੇ ਲਾ ਕੇ, ਦਰਖਤ ਲਾ ਕੇ ਇਹਨਾਂ ਨੇ ਜੋ ਇਹ ਮੁਹਿੰਮ ਸ਼ੁਰੂ ਕੀਤੀ ਹੈ, ਇਹਨਾਂ ਦਾ ਸਾਥ ਦਈਏ। ਬਹੁਤ ਬਹੁਤ ਧੰਨਵਾਦ।